ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਬੱਚਿਓ, ਜਪ ਬਾਣੀ ਜਿਹਨੂੰ ਅਸੀਂ ਪੜ੍ਹ ਰਹੇ ਤੇ ਵਿਚਾਰ ਰਹੇ ਹਾਂ, ਅੱਜ 26 ਨੰਬਰ ਪੌੜੀ ਦਾ ਜਿਹੜਾ ਪਾਠ ਅਸੀਂ ਕਰਨਾ ਹੈ ਤੇ ਨਾਲ ਦੀ ਨਾਲ ਥੋੜ੍ਹੀ ਵਿਚਾਰ ਵੀ ਕਰੀ ਜਾਣੀ। ਸੋ ਤੁਸੀਂ 26 ਨੰਬਰ ਪੌੜੀ ਦਾ ਪਾਠ ਪੜ੍ਹਨਾ ਸ਼ੁਰੂ ਕਰੋ।
ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਾਪਰੀਏ ਅਮੁੱਲ ਭੰਡਾਰ।
ਨਹੀਂ, ਜਦੋਂ ਪਾਠ ਪੜ੍ਹਨਾ, ਅਮੁੱਲ, ਮੁੱਲ ਦੇ ਅੱਗੇ ਅਗੇਤਰ ਐੜਾ ਲੱਗਿਆ ਹੋਇਆ। ਕੁਛ ਸ਼ਬਦ ਪਿਛੇਤਰ ਲੱਗੇ ਹੁੰਦੇ, ਪਿੱਛੇ ਲੱਗ ਗਿਆ ਹੁੰਦਾ ਕੋਈ ਸ਼ਬਦ, ਕੋਈ ਸ਼ਬਦ ਅਗੇਤਰ ਲੱਗਿਆ ਹੁੰਦਾ। ਤੋ ਅਗੇਤਰ ਲੱਗਿਆ ਹੋਇਆ ਐੜਾ, ਤੋ ਮੁੱਲ ਦੇ ਅੱਗੇ ਐੜਾ ਅਮੁੱਲ, ਅਮੁੱਲ ਗੁਣ। ਹੁਣ ਗੁਣ ਦੇ ਨਾਣੇ ਨੂੰ ਔਂਕੜ ਨਹੀਂ ਹੈ, ਬਹੁਵਚਨ ਹੈ, ਬਹੁਤੇ ਗੁਣ। ਇਸੇ ਕਰਕੇ ਅਮੁੱਲ ਉਹਦੀ ਵਿਸ਼ੇਸ਼ਤਾ ਹੈ। ਅਮੁੱਲ ਦੇ ਲੱਲੇ ਨੂੰ ਵੀ ਔਂਕੜ ਨਹੀਂ ਹੈ ਗੁਰਬਾਣੀ ਵਿਆਕਰਨ ਅਨੁਸਾਰ। ਅਮੁੱਲ ਬਾਪਾਰ, ਇਹਨੂੰ ਵਪਾਰ ਨਹੀਂ ਕਹਿਣਾ, ਵਾਵੇ ਨੂੰ ਵੀ ਕੰਨਾ ਲਾਣਾ ਹੈ। ਆਮ ਇਹ ਗਲਤੀ ਹੋ ਜਾਂਦੀ ਕਿ ਅਸੀਂ ਜਿੱਦਾਂ ਆਕਾਰ ਨੂੰ ਆਕਾਰ ਕਹਿ ਜਾਂਦੇ, ਸਾਕਾਰ ਨੂੰ ਸਕਾਰ ਕਹਿ ਜਾਂਦੇ, ਇੱਦਾਂ ਹੀ ਇੱਥੇ ਬਾਪਾਰ ਨੂੰ ਵਪਾਰ ਕਹਿ ਜਾਂਦੇ, ਉਹ ਗਲਤ ਹੋ ਜਾਂਦਾ। ਤੇ ਇੱਥੇ ਕਿਆ ਕਹਿਣਾ? ਵਾਪਾਰ। ਹਾਂਜੀ, ਦੁਬਾਰੇ ਪੜ੍ਹੋ।
ਅਮੁੱਲ ਗੁਣ ਅਮੁੱਲ ਵਪਾਰ।
ਵਾਪਾਰ।
ਵਾਪਾਰ। ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਅਮੁੱਲ ਆਵਹਿ ਅਮੁੱਲ ਲੈ ਜਾਹੇ, ਅਮੁੱਲ ਭਾਏ ਅਮੁੱਲਾ ਸਮਾਹੇ। ਅਮੁੱਲ ਧਰਮ ਅਮੁੱਲ ਦੀਬਾਣ।
ਦੀਵਾਨ। ਦੇਖੋ, ਜਦੋਂ ਬਿਹਾਰੀ ਦੀ ਆਵਾਜ਼ ਆਣੀ, ਲੰਬੀ ਆਣੀ, ਸਿਹਾਰੀ ਦੀ ਆਵਾਜ਼ ਛੋਟੀ ਆਣੀ। ਸਿਹਾਰੀ ਤੇ ਔਂਕੜ ਦੀ ਆਵਾਜ਼ ਬਿਲਕੁਲ ਛੋਟੀ ਹੁੰਦੀ, ਇਹਨੂੰ ਕਹਿੰਦੇ ਲਘੂ। ਤੇ ਜਿਹੜੀਆਂ ਬਾਕੀ ਲਗਾ ਮਾਤਰਾ ਉਹ ਸਾਰੀਆਂ ਦੀਰਘ ਹੈ, ਗਹਿਰਾਈ ਵਾਲੀਆਂ, ਲੰਬੀ ਆਵਾਜ਼ ਵਾਲੀਆਂ। ਤੇ ਜੇ ਇੱਥੇ ਬਿਹਾਰੀ ਆ ਗਈ, ਲੰਮਾ ਕਰਨਾ, ਦੀਬਾਣ। ਹਾਂਜੀ।
ਅਮੁੱਲ ਤੁਲ ਅਮੁੱਲ ਪਰਵਾਣ, ਅਮੁੱਲ ਬਖਸ਼ੀਸ ਅਮੁੱਲ ਨਿਸ਼ਾਨ।
ਇਹਨੂੰ ਬਖ ਕੱਕਾ ਨਾ ਬੋਲ ਹੋਵੇ, ਬਕ ਨਾ ਕਹਿ ਹੋਵੇ, ਬਖਸ਼ੀਸ਼, ਅਮੁੱਲ ਬਖਸ਼ੀਸ਼, ਅਮੁੱਲ ਨੀਸਾਨ। ਬਖਸ਼ੀਸ਼ ਹੁੰਦੀ ਰਹਿਮਤ, ਉਹਦੀ ਦਇਆ, ਉਹਦੀ ਕਿਰਪਾ।
ਉਹਦੀ ਜਿਹੜੀ ਬਖਸ਼ਿਸ਼ ਕਿਰਪਾ ਹੈ ਨਾ, ਉਹਦੇ ਨਿਸ਼ਾਨ ਵੀ ਅਮੁੱਲ ਹੈ, ਹਨਾ। ਹਾਂਜੀ।
ਅਮੁੱਲ ਕਰਮ ਅਮੁੱਲ ਫੁਰਮਾਨ, ਅਮੁੱਲ ਅਮੁੱਲ ਆਖਿਆ ਨਾ ਜਾਏ। ਆਖ ਆਖ ਰਹੇ ਲਿਵ ਲਾਏ। ਆਖਹਿ ਵੇਦ ਪਾਠ ਪੁਰਾਣ, ਆਖਹਿ ਪੜੇ ਕਰਹਿ ਵਖਿਆਣ।
ਜਦੋਂ ਤੁਸੀਂ ਨਾ ਵਿਆਕਰਨ ਅਨੁਸਾਰ ਪਾਠ ਕਰੋਗੇ ਨਾ, ਜਿਹੜਾ ਐੜੇ ਨੂੰ ਕੰਨ ਖੱਖਾ ਹਾਹੇ ਸਿਹਾਰੀ ਹੈ ਨਾ, ਇਹ ਬਹੁਵਚਨ ਹੈ। ਆਖਹਿ, ਹਾਹੇ ਸਿਹਾਰੀ ਲਾ ਕੇ ਪਰ ਹਲਕੀ ਜਿਹੀ ਬਿੰਦੀ ਲਾ ਕੇ ਨਾ, ਆਖਹਿ ਆਖਦੇ ਹਨ। ਵੇਦ ਵਾਵੇ ਲਾਵਾਂ ਦੱਦਾ ਵੇਦ, ਬਹੁਵਚਨ ਹੈ ਵੀ, ਹੈ ਨਾ। ਪਾਠ ਪੁਰਾਣ ਆਖਹਿ ਪੜ੍ਹੇ ਕਰਹਿ ਵਖਿਆਣ। ਬਾਕੀ ਜੋ ਟਕਸਾਲ ਦਾ ਪਾਠ ਹੈ ਉਹ ਆਖਹਿ ਵੇਦ ਪਾਠ, ਇਹਨੂੰ ਵੇਦ ਵਾਵੇ ਨਾ ਬੋਲਣਾ, ਵੇਦ ਬੱਬਾ, ਬੱਬਾ ਨਹੀਂ ਕਹਿਣਾ, ਬੱਬਾ ਵੇਦ ਨਹੀਂ ਕਹਿਣਾ, ਬਾਬਾ ਮੂੰਹ ਖੁੱਲਾ ਰੱਖ ਕੇ ਵੇਦ। ਆਖਹਿ ਵੇਦ ਪਾਠ ਪੁਰਾਣ, ਆਖਹਿ ਪੜ੍ਹੇ ਕਰਹਿ ਵਖਿਆਣ, ਇਸ ਤਰ੍ਹਾਂ।
ਆਖਹਿ ਬਰਮੇ ਆਖਹਿ ਇੰਦ।
ਹਾਂ, ਜਦੋਂ ਤੁਸੀਂ ਟਕਸਾਲ ਦਾ ਪਾਠ ਕਰਨਾ ਨਾ, ਉੱਥੇ ਆਖਹਿ ਪੜ੍ਹਦੇ ਹੋ। ਵਿਆਕਰਨ ਦੇ ਅਨੁਸਾਰ ਪਾਠ ਕਰਦੇ ਉਹ ਆਖਹਿ ਬਿੰਦੀ ਲਾ ਦਿੰਦੇ। ਆਖਹਿ ਬ੍ਰਹਮੇ ਪਾਠ ਵੀ ਕੀਤਾ ਜਾਂਦਾ, ਬ੍ਰਹਮੇ ਆਖਹਿ ਇੰਦ।
ਆਖਹਿ ਗੋਪੀ ਤੈ ਗੋਵਿੰਦ। ਆਖਹਿ ਈਸਰ ਆਖਹਿ ਸਿੱਧ। ਆਖਹਿ ਕੇਤੇ ਕੀਤੇ ਬੁੱਧ। ਆਖਹਿ ਦਾਨਵ ਆਖਹਿ ਦੇਵ। ਆਖਹਿ ਸੁਰ ਨਰ ਮਨ ਜਨ ਸੇਵ।
ਮੋਨ ਜਨ, ਮੰਮੇ ਨੂੰ ਔਂਕੜ ਲੱਗੀ ਹੋਈ ਹੈ, ਮੋਨ ਜਨ, ਠੀਕ ਹੈ ਨਾ। ਜਨ ਸ਼ਬਦ ਬਹੁਵਚਨ ਹੈ, ਨੰਨੇ ਨੂੰ ਔਂਕੜ ਨਹੀਂ ਲੱਗੀ ਹੋਈ। ਆਖਹਿ ਸੁਰ ਨਰ ਮੋਨ ਜਨ ਸੇਵ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਸੁਰ ਕਹਿੰਦੇ ਦੇਵਤਿਆਂ ਨੂੰ, ਸੁਰ ਨਰ ਦੇਵਤਿਆਂ ਵਰਗੇ ਮਨੁੱਖ, ਹਨਾ, ਦੇਵਤਿਆਂ ਦੇ ਸੁਭਾਅ ਵਰਗੇ ਮਨੁੱਖ, ਮੁਨੀ ਲੋਕ ਅਕਾਲ ਪੁਰਖ ਦਾ ਅੰਦਾਜ਼ਾ ਲਾ ਕੇ ਆਖਣ ਦੀ ਕੋਸ਼ਿਸ਼ ਕਰਦੇ, ਕਹਿਣ ਦੀ ਕੋਸ਼ਿਸ਼ ਕਰਦੇ ਪਰਮਾਤਮਾ ਬਾਰੇ। ਹਾਂਜੀ।
ਕੇਤੇ ਆਖਹਿ ਆਖਣ ਪਾਹੇ। ਕੇਤੇ ਕਹਿ ਕਹਿ ਉਠ ਉਠ ਜਾਹੇ।
ਹਾਂ, ਕੇਤੇ ਕਹਿ ਕਹਿ ਉਠ ਉਠ ਜਾਹੇ। ਕਈ ਪਰਮਾਤਮਾ ਪਰਮੇਸ਼ਰ ਬਾਰੇ ਅੰਦਾਜ਼ਾ ਲਾਉਂਦੇ, ਕਹਿ ਕਹਿ ਕੇ ਸੰਸਾਰ ਤੋਂ ਹੀ ਤੁਰ ਜਾਂਦੇ।
ਏਤੇ ਕੀਤੇ ਹੋਰ ਕਰਹਿ ਤਾ ਆਖ ਨਾ ਸਕਹਿ ਕੇਈ ਕੇ। ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਾਵਾਰ ਗਾਵਾਰ।
ਠਹਿਰੋ, ਪਹਿਲਾਂ ਪਿਛਲੀਆਂ ਦੋ ਪੰਕਤੀਆਂ ਦੇਖੀਏ। ਜੇਵਡ ਭਾਵੈ ਤੇਵਡ ਹੋਏ। ਪਰਮੇਸ਼ਰ ਜਿਹੜਾ ਪਰਮਾਤਮਾ ਹੈ ਨਾ, ਜਿੰਨਾ ਕੁ ਚਾਹੁੰਦਾ ਉਨਾ ਬੜਾ ਹੋ ਜਾਂਦਾ, ਉਹਦੀ ਤਾਕਤ ਹੈਗੀ ਹੈ ਨਾ। ਨਾਨਕ, ਇਹ ਸੰਬੋਧਨ ਸ਼ਬਦ ਹੈ, ਹੇ ਨਾਨਕ, ਇੱਥੇ ਰੁਕਣਾ ਹੈ। ਨਾਨਕ ਜਾਣੈ ਸਾਚਾ ਸੋਏ, ਕਿੰਨਾ ਕੁ ਵੱਡਾ ਹੋ ਜਾਂਦਾ ਉਹ ਸੱਚਾ ਹੀ ਜਾਣਦਾ ਪਰਮਾਤਮਾ ਹੀ, ਅਸੀਂ ਨਹੀਂ ਜਾਣ ਸਕਦੇ। ਤਾਂ ਫਿਰ ਅੱਗੇ ਨੇ ਜੇ ਕੋ ਆਖੈ ਬੋਲ ਵਿਗਾੜ, ਬੋਲ ਵਿਗਾੜ, ਬੋਲ ਦੇ ਲਈ ਬੁੱਲ, ਬੱਬਾ ਬੋਲਣਾ, ਬੁੱਲ ਬੰਦ ਹੋਣੇ ਚਾਹੀਦੇ ਬੋਲ। ਜਦੋਂ ਵਿਗਾੜ ਕਹਿਣਾ ਉਸ ਵੇਲੇ ਬੁੱਲ ਨਹੀਂ ਜੁੜਨੇ ਚਾਹੀਦੇ। ਬੋਲ ਵਿਗਾੜ, ਇਸ ਤਰ੍ਹਾਂ ਅੱਖਰ ਸ਼ੁੱਧ ਬੋਲ ਹੁੰਦੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜੇ ਕੋ ਆਖੈ ਬੋਲ ਵਿਗਾੜ, ਬੋਲ ਵਿਗਾੜ ਹੁੰਦਾ ਬੜਬੋਲਾ ਮਨੁੱਖ ਜਿਹੜਾ ਜ਼ਿਆਦਾ ਬੋਲੀ ਜਾਂਦਾ। ਜੇ ਕੋਈ ਰੱਬ ਦੀ ਤਾਕਤ ਨੂੰ ਕਹਿਣ ਦੀ ਕੋਸ਼ਿਸ਼ ਕਰੇ ਹਨਾ ਕਿ ਪ੍ਰਮਾਤਮਾ ਕਿੰਨਾ ਕੁ ਵੱਡਾ ਹੈ, ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ। ਇਹਨੂੰ ਗਵਾਰਾ ਨਹੀਂ ਕਹਿਣਾ, ਗਾਵਾਰਾਂ, ਬਿੰਦੀ ਲਾ ਕੇ ਵਿਆਕਰਨ ਅਨੁਸਾਰ ਬਹੁਵਚਨ ਸ਼ਬਦ ਹੈ। ਗਾਵਾਰ ਕਹਿੰਦੇ ਉਹਨਾਂ ਨੂੰ ਮੂਰਖਾਂ ਦਾ ਮੂਰਖ ਗਿਣਿਆ ਜਾਂਦਾ। ਗਾਵਾਰ ਕਿਹਨੂੰ ਕਹਿੰਦੇ? ਮੂਰਖ ਨੂੰ। ਤੋ ਇਸ ਤਰ੍ਹਾਂ ਇਸ ਪੌੜੀ ਦੇ ਵਿੱਚ ਸਤਿਗੁਰੂ ਜੀ ਪਰਮਾਤਮਾ ਦੀ ਵਡਿਆਈ ਕਰਦੇ ਨੇ ਕਿ ਉਹ ਕਿੰਨਾ ਕੁ ਵੱਡਾ ਹੈ, ਕਿਹੋ ਜਿਹੇ ਉਹਦੇ ਗੁਣ ਨੇ, ਉਹ ਪਰਮਾਤਮਾ ਹੀ ਜਾਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।